ਓਏ ਕੌਣ ਬਾਜ ਫੜ ਯਾਰ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਅਨੰਦਪੁਰ ਨੂੰ ਛੱਡਣ ਤੋਂ ਉਪਰੰਤ ਪਰਿਵਾਰ ਦਾ ਵਿਛੋੜਾ ਹੁੰਦਾ ਹੈ। ਸਤਿਗੁਰੂ ਜੀ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇੱਕ ਹਿੱਸਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਿਲ ਔਰ ਭਾਈ ਮਨੀ ਸਿੰਘ ਜੀ, ਇਹ ਜੋ ਨੇ ਇਹ ਦਿੱਲੀ ਵੱਲ ਨੂੰ ਹੋ ਤੁਰਦੇ ਆ। ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ ਸਰਸਾ ਨਦੀ ਨੂੰ ਪਾਰ ਕਰਕੇ, ਸਰਸਾ ਨਦੀ ਤੋਂ ਪਾਰ ਹੋ ਕਰਕੇ ਚੜ੍ਹਦੇ ਨੂੰ ਹੋ ਤੁਰਦਾ ਹੈ, ਜਿਹਦੇ ਵਿੱਚ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ। ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਸਾਹਿਬਾਨ ਔਰ ਕਰੀਬ 40 ਜਿਹੜੇ ਸਿੰਘ ਹੈ, ਉਹ ਸਰਸਾ ਨਦੀ ਪਾਰ ਕਰਕੇ ਤੇ ਲਹਿੰਦੇ ਨੂੰ ਹੋ ਤੁਰਦੇ ਹੈ। ਇੱਧਰ ਆਉਂਦਿਆਂ ਚਮਕੌਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਸਤਿਗੁਰੂ ਜੀ ਜਿਹੜਾ ਆਪਣਾ ਉਹ ਟਿਕਾਣਾ ਕਰਦੇ ਨੇ। ਸਭ ਤੋਂ ਪਹਿਲਾਂ ਸਤਿਗੁਰੂ ਜੀ ਇਸ ਸਾਕੇ ਦੌਰਾਨ ਜਦੋਂ ਇਸ ਧਰਤੀ ਤੇ ਆਉਂਦੇ ਹਨ, ਜਿਨ੍ਹਾਂ ਸਥਾਨਾਂ ਤੇ ਸਤਿਗੁਰੂ ਜੀ ਨੇ ਪੜਾਅ ਕੀਤਾ, ਇੱਕ ਬਾਗ ਹੈ, ਇੱਕ ਸੁਹਾਵਣਾ ਬਾਗ ਬਣਿਆ। ਸਤਿਗੁਰੂ ਜੀ ਨੇ ਸੁਹਾਵਣੀ ਜਗ੍ਹਾ ਵੇਖ ਕਰਕੇ ਉੱਥੇ ਜਿਹੜਾ ਆਪਣੇ ਸਮੁੱਚੇ ਪੰਥ ਦਾ ਡੇਰਾ ਕੀਤਾ ਹੈ। ਪੜਾਅ ਕਰਨ ਤੋਂ ਬਾਅਦ ਸਤਿਗੁਰੂ ਜੀ ਕੁਝ ਸਮਾਂ ਉੱਥੇ ਰੁਕਦੇ ਹੈ। ਉਸ ਉਪਰੰਤ ਸਤਿਗੁਰੂ ਜੀ ਸਿੰਘਾਂ ਨੂੰ ਭੇਜ ਕਰਕੇ ਇਸ ਚਮਕੌਰ ਦੇ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਆਪਣੇ ਠਹਿਰਾਅ ਦੇ ਲਈ ਜਗ੍ਹਾ ਦਾ ਜਿਹੜਾ ਇੰਤਜ਼ਾਮ ਕਰਨ ਲਈ ਭੇਜਦੇ ਹੈ। ਸੋ ਪਹੁੰਚੇ ਹੋਏ ਸਿੰਘਾਂ ਨੇ ਇਸ ਸਾਰੇ ਨਗਰ ਵਿੱਚ, ਚਮਕੌਰ ਸਾਹਿਬ ਜੀ ਦੇ ਸਮੁੱਚੇ ਨਗਰ ਵਿੱਚ ਨਿਗਾਹ ਮਾਰ ਕੇ ਵੇਖੀ ਤਾਂ ਇੱਕ ਅਲੱਗ ਇੱਕ ਕੱਚੀ ਗੜ੍ਹੀ ਹੈ, ਕੱਚਾ ਮਕਾਨ ਹੈ, ਜਿਹੜਾ ਉਦੋਂ ਵੀ ਔਰ ਅੱਜ ਵੀ ਇਸ ਸਾਰੇ ਇਲਾਕੇ ਦੇ ਵਿੱਚ ਬਹੁਤ ਉੱਚਾ ਬਣਿਆ ਹੋਇਆ ਹੈ। ਸੋ ਉਹ ਜੰਗ ਦੀ ਵਿਉਂਤਬੰਦੀ ਦੇ ਨਜ਼ਰੀਏ ਤੋਂ ਉਹਨੂੰ ਵੇਖਿਆ ਜਾਂਦਾ ਹੈ। ਸਤਿਗੁਰੂ ਜੀ ਤੱਕ ਉਹਦੀ ਖਬਰ ਦਿੱਤੀ ਜਾਂਦੀ ਹੈ। ਸਾਹਿਬ ਜੀ ਇਸ ਗੜ੍ਹੀ ਨੂੰ ਇਸ ਗੜ੍ਹੀ ਦੇ ਮਾਲਕਾਂ ਤੋਂ ਮਾਇਆ ਦੇ ਕਰਕੇ ਖਰੀਦਦੇ ਹਨ। ਫਿਰ ਸਤਿਗੁਰੂ ਜੀ ਇੱਥੇ ਆ ਕਰਕੇ ਵਾਸ ਕਰਦੇ ਹਨ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੜ੍ਹੀ ਨੂੰ ਵੇਖ ਕਰਕੇ ਕਹਿੰਦੇ ਆ ਕਿ जिस खित्ते में हम कहते थे आना ये वही है, कल बच्चों को जहाँ पे कटाना ये वही है, लुट के जिस जगह से है जाना ये वही है, धरती कह देती है हाँ ये ठिकाना वही है। ਸਤਿਗੁਰੂ ਜੀ ਗੜ੍ਹੀ ਵਿੱਚ ਪ੍ਰਵੇਸ਼ ਕਰਦੇ ਹਨ। ਕੁਝ ਸਿੰਘ ਇਸ ਗੜ੍ਹੀ ਦਾ ਪਹਿਰਾ ਕਰਦੇ ਹਨ, ਕੁਝ ਸਿੰਘ ਜਿਹੜੇ ਇਸ ਗੜ੍ਹੀ ਵਿੱਚ ਆਰਾਮ ਕਰਦੇ ਹਨ। ਅੱਲਾ ਯਾਰ ਖਾਂ ਜੋਗੀ ਇੱਥੇ ਬਹੁਤ ਸੋਹਣਾ ਲਿਖਦਾ ਹੈ ਕਿ कुछ खाक पे सो गए जी पोश बिछा कर, पहरा लगे देने कई तलवार उठा कर। ਕੋਈ ਤਲਵਾਰ ਚੁੱਕ ਕੇ ਪਹਿਰਾ ਦਿੰਦੇ ਆ, ਕੁਝ ਆਰਾਮ ਕਰਦੇ ਆ। ਰਾਤ ਬਤੀਤ ਹੁੰਦੀ ਹੈ। ਦਿਨ ਚੜ੍ਹਦਿਆਂ ਜੰਗ ਮੱਚਦਾ ਹੈ, ਜਿਸ ਜੰਗ ਦੇ ਵਿੱਚ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ ਆਪਣੇ ਪਿਤਾ ਤੋਂ ਆਗਿਆ ਲੈ ਕਰਕੇ ਇਸ ਜੰਗ ਦੇ ਵਿੱਚ ਜੂਝ ਕੇ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਸਤਿਗੁਰੂ ਜੀ ਨੂੰ ਇਸ ਗੜ੍ਹੀ ਨੂੰ ਛੱਡ ਕੇ ਜਾਣ ਦਾ ਆਦੇਸ਼ ਪੰਥ ਖਾਲਸਾ ਕਰਦਾ ਹੈ। ਸਾਹਿਬ ਜੀ ਨਾ ਚਾਹੁੰਦਿਆਂ ਹੋਇਆਂ ਵੀ ਇਸ ਗੜ੍ਹੀ ਨੂੰ ਛੱਡ ਕੇ ਜਾਣ ਲਈ ਤਿਆਰ ਹੁੰਦੇ ਹਨ, ਪੰਥ ਦੀ ਆਗਿਆ ਪ੍ਰਵਾਨ ਕਰਦੇ ਹਨ। ਸਤਿਗੁਰੂ ਜੀ ਇੱਥੋਂ ਤਾੜੀ ਮਾਰ ਕੇ ਇਸ ਗੜ੍ਹੀ ਨੂੰ ਛੱਡਦੇ ਹਨ, ਜਿੱਥੇ ਸਾਹਿਬ ਜੀ ਤਾੜੀ ਮਾਰ ਕੇ ਕਹਿੰਦੇ, "ਪੀਰੇ ਹਿੰਦ ਮੇਂ ਰਵਦ", ਹਿੰਦ ਦਾ ਪੀਰ ਜਾ ਰਿਹਾ, ਉੱਥੇ ਅੱਜ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਅੱਗੇ ਸਤਿਗੁਰੂ ਜੀ ਮਾਛੀਵਾੜੇ ਦੇ ਰਸਤੇ ਨੂੰ ਤੁਰਦੇ ਆ, ਰਸਤੇ ਵਿੱਚ ਸੰਗਤ ਮਿਲਦੀ ਹੈ, ਮਹਾਰਾਜ ਉਹਨਾਂ ਨੂੰ ਸੇਵਾ ਬਖਸ਼ਦੇ ਆ। ਮਾਤਾ ਸ਼ਰਨ ਕੌਰ ਜੀ ਨੂੰ ਸਤਿਗੁਰੂ ਜੀ ਇਸ ਸਥਾਨ ਤੇ ਭੇਜ ਕੇ ਉਹਨਾਂ ਸ਼ਹੀਦਾਂ ਦੇ ਸਰੀਰਾਂ ਦੀ ਸੰਭਾਲ ਦੀ ਸੇਵਾ ਲਾਉਂਦੇ ਆ। ਮਾਤਾ ਸ਼ਰਨ ਕੌਰ ਜੀ ਪੁੱਜਦੇ ਆ, ਵਾਹ ਲਾ ਕਰਕੇ ਆਪਣੇ ਬਲ ਮੁਤਾਬਕ, ਆਪਣੀ ਸਮਰੱਥਾ ਮੁਤਾਬਕ ਉਹ ਸਰੀਰਾਂ ਨੂੰ ਇਕੱਤਰ ਕਰਦੇ ਆ। ਸਾਰਿਆਂ ਦੇ ਇੱਕ ਸਮੂਹਿਕ ਰੂਪ ਦੇ ਵਿੱਚ ਪੰਥਕ ਰਵਾਇਤ ਮੁਤਾਬਕ ਉਹਨਾਂ ਦੇ ਸਰੀਰ ਦੀ ਸੰਭਾਲ ਕੀਤੀ ਜਾਂਦੀ ਹੈ, ਸੰਸਕਾਰ ਕੀਤਾ ਜਾਂਦਾ ਹੈ। ਜਿਸ ਸਥਾਨ ਤੇ ਸੰਸਕਾਰ ਕੀਤਾ ਗਿਆ, ਅੱਜ ਉੱਥੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜਿਹੜਾ ਉਹ ਸੁਭਾਏਮਾਨ ਹੈ, ਪ੍ਰਕਾਸ਼ਮਾਨ ਹੈ। ਹਰ ਸਾਲ ਇਹਨਾਂ ਸਥਾਨਾਂ ਤੇ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਔਰ ਸ਼ਹੀਦਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜੇ ਆ ਉਹ ਸ਼ਹੀਦੀ ਸਮਾਗਮ ਰੱਖੇ ਜਾਂਦੇ ਹਨ। ਸੋ ਉਹ ਇੱਥੋਂ ਦਾ ਜਿਹੜਾ ਸੰਖੇਪ ਇਹ ਇਤਿਹਾਸ ਹੈ। ਆਪ ਸਾਰੀ ਸੰਗਤ ਨੂੰ ਬੇਨਤੀ ਕਿ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦੀ ਸਥਾਨਾਂ ਤੇ ਲਿਆ ਕਰਕੇ ਦਰਸ਼ਨ ਕਰਾਓ, ਉਹਨਾਂ ਦੇ ਅੰਦਰ ਸਿੱਖੀ ਦਾ ਅਹਿਸਾਸ ਪੈਦਾ ਹੋ ਸਕੇ, ਉਹਨਾਂ ਦੇ ਅੰਦਰ ਧਰਮ ਦਾ ਅਹਿਸਾਸ ਪੈਦਾ ਹੋ ਸਕੇ। ਸੋ ਇਹ ਹੈ ਇੱਥੋਂ ਦਾ ਸੰਖੇਪ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਵਿੱਤਰ ਸਥਾਨ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰੇ 40 ਸਿੰਘਾਂ ਦੀ ਯਾਦ ਦੇ ਵਿੱਚ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਸ਼ਹੀਦੀ ਜੋੜ ਮੇਲ ਮਿਤੀ 21, 22, 23 ਨੂੰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਹਨ। ਤੇ ਅੱਜ ਮਿਤੀ 21/12/2023 ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਦਿੱਤੇ ਗਏ ਹਨ, ਜਿਨ੍ਹਾਂ ਦੇ ਭੋਗ ਮਿਤੀ 23/12/2023 ਨੂੰ ਪੈਣਗੇ ਤੇ ਭੋਗ ਪੈਣ ਉਪਰੰਤ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ ਸ਼ਹੀਦਾਂ ਦੀ ਯਾਦ ਦੇ ਵਿੱਚ। ਇਸੇ ਤਰ੍ਹਾਂ 3 ਦਿਨ ਦੀਵਾਨ ਭਾਈ ਸੰਗਤ ਸਿੰਘ ਦੀਵਾਨ ਹਾਲ ਦੇ ਵਿੱਚ ਜਿਹੜਾ ਕੀਰਤਨ ਦਰਬਾਰ, ਢਾਡੀ ਦਰਬਾਰ ਹੋਵੇਗਾ ਤੇ ਆਉਣ ਵਾਲੀਆਂ ਸੰਗਤਾਂ ਦੇ ਲਈ ਲੰਗਰ ਅਤੇ ਰਿਹਾਇਸ਼ ਦੇ ਜਿਹੜੇ ਆ ਉਹ ਪ੍ਰਬੰਧ ਕਰ ਲਏ ਗਏ ਹਨ, ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ।